ਰਾਤ ਵੇਲੇ ਵਿਆਹ ਕੀਤੇ ਜਾਣ ਪਿੱਛੇ ਦਾ ਕੀ ਇਤਿਹਾਸ ਆ? ਵਿਆਹ ਵੇਲੇ ਜੋ ਬਰਾਤ ਨਾਲ ਲੈ ਕੇ ਜਾਈ ਜਾਂਦੀ ਆ, ਉਹਦਾ ਕੀ ਪਿਛੋਕੜ ਆ? ਵਿਆਹ ਵੇਲੇ ਕੀਤੀ ਜਾਂਦੀ ਰਸਮ ਜੈਮਾਲਾ, ਇਹਦੇ ਪਿੱਛੇ ਦੀ ਕੀ ਕਹਾਣੀ ਆ? ਕਿਉਂ ਵਿਆਹ ਵਾਲੇ ਲੜਕੇ ਦੀ ਮਾਂ ਵੱਲੋਂ ਜੋੜੀ ਦੇ ਸਿਰ ਦੇ ਉੱਪਰੋਂ ਪਾਣੀ ਵਾਰ ਕੇ ਪੀਤਾ ਜਾਂਦਾ ਆ? ਦਾਜ ਨੂੰ ਲੈ ਕੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀ ਬਚਨ ਕੀਤੇ ਸੀ? ਗੁਰਬਾਣੀ ਦੇ ਅੰਦਰ ਕਿਹੋ ਜਿਹਾ ਦਾਜ ਦੇਣ ਦੀ ਗੱਲ ਕੀਤੀ ਗਈ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਤੂਬਰ ਮਹੀਨਾ ਸ਼ੁਰੂ ਹੁੰਦੇ ਹੀ ਵਿਆਹਾਂ ਦਾ ਸੀਜ਼ਨ ਜਿਹੜਾ ਆ ਸ਼ੁਰੂ ਹੋ ਜਾਂਦਾ ਤੇ ਫਿਰ ਫਰਵਰੀ ਦੇ ਮਹੀਨੇ ਤੱਕ ਸਾਹਾ ਬਹੁਤ ਹੀ ਭਾਰੀ ਰਹਿੰਦਾ ਤੇ ਇਸ ਸੀਜ਼ਨ ਦੇ ਵਿੱਚ ਤਾਂ ਮੈਂ ਵੀ ਚਾਰ ਪੰਜ ਵਿਆਹ ਵੇਖੇ ਨੇ। ਹੁਣ ਜਦੋਂ ਮੈਂ ਇਹਨਾਂ ਵਿਆਹਾਂ 'ਚ ਸ਼ਮੂਲੀਅਤ ਕੀਤੀ ਤਾਂ ਦੇਖਦਾ ਕਿ ਬਹੁਤ ਤਰ੍ਹਾਂ ਦੇ ਰੀਤੀ ਰਿਵਾਜ, ਰਸਮ ਰਿਵਾਜ ਜਿਹੜੇ ਆ ਉਹ ਕੀਤੇ ਜਾ ਰਹੇ ਆ। ਫਿਰ ਮੇਰੇ ਦਿਮਾਗ 'ਚ ਇੱਕ ਗੱਲ ਆਉਂਦੀ ਆ ਕਿ ਯਾਰ ਇਹਨਾਂ ਦੇ ਪਿੱਛੇ ਦੀ ਕੀ ਵਜ੍ਹਾ ਹੋ ਸਕਦੀ ਆ? ਆਖਰ ਇਹ ਰੀਤੀ ਰਿਵਾਜ ਕਿਸੇ ਨੇ ਬਣਾਏ ਤਾਂ ਬਣੇ ਆ ਨਾ, ਇਹਨਾਂ ਦੇ ਪਿੱਛੇ ਦੀ ਵਜ੍ਹਾ ਕੀ ਹੋ ਸਕਦੀ ਆ? ਤੇ ਯਕੀਨ ਕਰਿਓ, ਜਦੋਂ ਮੈਂ ਇਹਨਾਂ ਦੇ ਪਿੱਛੇ ਦਾ ਸੱਚ ਲੱਭਣ ਦੀ ਕੋਸ਼ਿਸ਼ ਕੀਤੀ ਤਾਂ ਮੈਨੂੰ ਬਹੁਤ ਹੀ ਹੈਰਾਨ ਕਰਨ ਵਾਲੇ ਜਿਹੜੇ ਤੱਥ ਆ ਉਹ ਸਾਹਮਣੇ ਆਏ ਤੇ ਕੁਝ ਤਾਂ ਇਦਾਂ ਦੇ ਸੀ ਜਿਨ੍ਹਾਂ ਨੂੰ ਜਾਣ ਕੇ ਸੁਣ ਕੇ ਮੇਰੀਆਂ ਅੱਖਾਂ ਜਿਹੜੀਆਂ ਸ਼ਰਮ ਨਾਲ ਝੁਕ ਗਈਆਂ। ਜਿਵੇਂ ਜਾਗੋ ਕਿਉਂ ਕੱਢੀ ਜਾਂਦੀ ਆ, ਕੁੜੀ ਵੱਲੋਂ ਕਲੀਰੇ ਕਿਉਂ ਬੰਨੇ ਜਾਂਦੇ ਆ, ਲੜਕੇ ਦੇ ਗਾਨਾ ਕਿਉਂ ਬੰਨਿਆ ਜਾਂਦਾ ਆ, ਸੜਬਾਲੇ ਨੂੰ ਨਾਲ ਕਿਉਂ ਰੱਖਿਆ ਜਾਂਦਾ ਆ, ਭਾਬੀਆਂ ਵੱਲੋਂ ਸੁਰਮਾ ਕਿਉਂ ਪਾਇਆ ਜਾਂਦਾ ਆ, ਮਾਂ ਵੱਲੋਂ ਸਿਰ ਤੋਂ ਪਾਣੀ ਕਿਉਂ ਵਾਰਿਆ ਜਾਂਦਾ ਆ, ਬਰਾਤ ਨਾਲ ਕਿਉਂ ਜਾਂਦੀ ਆ, ਜੋੜੀ ਦੇ ਉੱਪਰੋਂ ਪੈਸੇ ਕਿਉਂ ਵਾਰੇ ਜਾਂਦੇ ਆ, ਜੈਮਾਲਾ ਦੀ ਰਸਮ ਕਿਉਂ ਕੀਤੀ ਜਾਂਦੀ ਆ। ਅਜਿਹੇ ਬਹੁਤ ਸਾਰੇ ਰੀਤੀ ਰਿਵਾਜ ਆ ਜਿਨ੍ਹਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦਿਆਂ ਆਪਾਂ ਅੱਜ ਦੀ ਆਪਣੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਤੇ ਗੱਲ ਕਰਦੇ ਹਾਂ ਪਹਿਲੇ ਰਿਵਾਜ ਦੀ, ਜੋ ਸਾਡੇ ਸਮਾਜ ਵਿੱਚ ਸਾਡੇ ਸਾਰੇ ਘਰਾਂ 'ਚ ਹੁੰਦਾ ਆ, ਤੇ ਉਹ ਆ ਜਾਗੋ ਕੱਢਣੀ। ਹੁਣ ਆਪਾਂ ਸਾਰਿਆਂ ਨੇ ਆਪਣੇ ਵਿਆਹਾਂ 'ਚ ਇੱਕ ਗੱਲ ਆਮ ਦੇਖੀ ਹੋਊਗੀ, ਫਿਰ ਚਾਹੇ ਉਹ ਹਿੰਦੂ ਆ ਚਾਹੇ ਸਿੱਖ ਆ, ਸਾਡੇ ਵਿਆਹਾਂ ਦੇ ਵਿੱਚ ਵਿਆਹ ਤੋਂ ਇੱਕ ਦੋ ਦਿਨ ਪਹਿਲਾਂ ਰਾਤ ਨੂੰ ਜਾਗੋ ਕੱਢੀ ਜਾਂਦੀ ਆ। ਹੁਣ ਇਹ ਜਾਗੋ ਦੇ ਪਿੱਛੇ ਦੀ ਵਜ੍ਹਾ ਕੀ ਆ ਤੇ ਇਹ ਕਿਉਂ ਕੱਢੀ ਜਾਂਦੀ ਆ? ਤਾਂ ਆਪਾਂ ਸਾਰੇ ਜਾਣਦੇ ਆ ਕਿ ਵਿਆਹ ਵਾਲਾ ਜਿਹੜਾ ਘਰ ਆ ਉਹ ਬਹੁਤ ਭਰਿਆ ਹੁੰਦਾ ਵਾ। ਭਰਿਆ ਹੋਣ ਤੋਂ ਭਾਵ ਕਿ ਰਾਸ਼ਨ ਪਾਣੀ ਵੀ ਬਹੁਤ ਹੁੰਦਾ ਉਸ ਘਰ ਦੇ ਵਿੱਚ, ਗਹਿਣਾ ਗੱਟਾ, ਨਗਦੀ ਰਸਦ ਤੇ ਹੋਰ ਵੀ ਬਹੁਤ ਕੀਮਤੀ ਸਮਾਨ ਜਿਹੜਾ ਵਿਆਹ ਵਾਲੇ ਘਰ ਦੇ ਵਿੱਚ ਹੁੰਦਾ ਆ। ਹੁਣ ਪਹਿਲੇ ਸਮੇਂ 'ਚ ਕੀ ਹੁੰਦਾ ਸੀ ਕਿ ਜਿਹੜੇ ਇਲਾਕੇ ਦੇ ਡਾਕੂ ਹੁੰਦੇ ਸੀ ਜਾਂ ਮੁਗਲ ਪਠਾਨ ਹੁੰਦੇ ਸੀ, ਉਹ ਆਉਂਦੇ ਸੀ, ਵਿਆਹ ਵਾਲੇ ਘਰ ਤੇ ਹਮਲਾ ਕਰਦੇ ਸੀ, ਗਹਿਣਾ ਗੱਟਾ, ਕੀਮਤੀ ਸਮਾਨ, ਨਗਦ ਜਾਂ ਹੋਰ ਜੋ ਕੁਝ ਵੀ ਮਿਲਦਾ ਲੁੱਟ ਕੇ ਲੈ ਜਾਂਦੇ ਸੀ। ਹੁਣ ਉਸ ਸਮੇਂ ਦੇ ਲੋਕਾਂ ਨੇ ਕੀ ਕੀਤਾ ਕਿ ਇਸ ਚੀਜ਼ ਦਾ ਹੱਲ ਕੱਢਣ ਵਾਸਤੇ, ਇਸ ਲੁੱਟ ਤੋਂ ਬਚਣ ਵਾਸਤੇ ਉਹਨਾਂ ਨੇ ਕਿਹਾ ਕਿ ਵਿਆਹ ਤੋਂ ਇੱਕ ਦੋ ਦਿਨ ਪਹਿਲਾਂ ਰਾਤ ਨੂੰ ਹੋਕਾ ਦੇਣਾ ਚਾਲੂ ਕਰ ਦਿਓ। ਆਪਣੇ ਗਲੀ ਗੁਆਂਢ 'ਚ, ਆਪਣੇ ਇਲਾਕੇ 'ਚ, ਆਪਣੇ ਪਿੰਡ ਦੇ ਵਿੱਚ ਹੋਕਾ ਦੇਣਾ ਚਾਲੂ ਕਰ ਦਿਓ ਕਿ ਸਾਡੇ ਘਰ ਵਿੱਚ ਵਿਆਹ ਆ ਤੇ ਕਿਤੇ ਸਾਡੇ ਘਰ ਵਿੱਚ ਕੋਈ ਲੁੱਟ ਨਾ ਹੋ ਜਾਵੇ, ਇਸ ਕਰਕੇ ਤੁਸੀਂ ਜਾਗਦੇ ਰਹੋ, ਸੁਚੇਤ ਰਹੋ ਕਿ ਜੇਕਰ ਡਾਕੂ ਆਉਣ ਹਮਲਾ ਕਰਨ ਤਾਂ ਸਾਨੂੰ ਖਬਰ ਕਰ ਦਿੱਤੀ ਜਾਵੇ ਤਾਂ ਅਸੀਂ ਉਹਨਾਂ ਦੇ ਨਾਲ ਨਿਪਟਣ ਦਾ ਜਾਂ ਉਹਨਾਂ ਤੋਂ ਬਚਣ ਦਾ ਕੋਈ ਪ੍ਰਬੰਧ ਕਰ ਸਕੀਏ, ਜੋ ਸਾਡਾ ਮਾਲ ਆ ਉਹਨੂੰ ਕਿਤੇ ਸੇਫ ਜਗ੍ਹਾ ਤੇ ਰੱਖ ਸਕੀਏ ਤੇ ਲੁੱਟ ਤੋਂ ਬਚਿਆ ਜਾ ਸਕੇ। ਸੋ ਇਸ ਤਰ੍ਹਾਂ ਪਹਿਲੇ ਸਮਿਆਂ ਦੇ ਵਿੱਚ ਇਹ ਜਿਹੜੀ ਲੁੱਟ ਹੁੰਦੀ ਸੀ ਡਾਕੂਆਂ ਵੱਲੋਂ ਜਾਂ ਮੁਗਲ ਪਠਾਣਾਂ ਵੱਲੋਂ, ਇਸ ਤੋਂ ਬਚਣ ਵਾਸਤੇ, ਉਹਨਾਂ ਤੋਂ ਸੁਚੇਤ ਰਹਿਣ ਵਾਸਤੇ ਇਹ ਜਿਹੜੀ ਜਾਗੋ ਆ ਉਹਨਾਂ ਸਮਿਆਂ ਦੇ ਵਿੱਚ ਕੱਢੀ ਜਾਂਦੀ ਸੀ। ਸੋ ਇਸ ਤਰ੍ਹਾਂ ਇਹ ਜਿਹੜੀ ਜਾਗੋ ਆ ਇਹ ਸਾਡੇ ਸੱਭਿਆਚਾਰ ਦੇ ਵਿੱਚ, ਸਾਡੇ ਰੀਤੀ ਰਿਵਾਜਾਂ ਦੇ ਵਿੱਚ ਪੂਰੀ ਤਰ੍ਹਾਂ ਵੜ ਗਈ ਤੇ ਉਦੋਂ ਤੋਂ ਚੱਲੀ ਆ ਰਹੀ ਜਾਗੋ ਦੀ ਇਹ ਰੀਤ ਜਿਹੜੀ ਆ ਉਹ ਅੱਜ ਵੀ ਸਾਨੂੰ ਦੇਖਣ ਨੂੰ ਮਿਲਦੀ ਆ। ਤੇ ਅੱਜ ਵੀ ਵਿਆਹਾਂ ਦੇ ਵਿੱਚ ਵਿਆਹ ਤੋਂ ਇੱਕ ਦੋ ਦਿਨ ਪਹਿਲਾਂ ਜਾਗੋ ਕੱਢੀ ਜਾਂਦੀ ਆ। ਪਰ ਹੁਣ ਸੋਚ ਕੇ ਵੇਖੀਏ ਕਿ ਕੀ ਜਿੰਨਾ ਜਾਗੋ ਦਾ ਮਹੱਤਵ ਉਸ ਸਮੇਂ ਸੀ, ਕੀ ਅੱਜ ਓਨਾ ਮਹੱਤਵ ਹੈ? ਉਸ ਸਮੇਂ ਜਿਹੜੀ ਜਾਗੋ ਨਿਕਲਦੀ ਸੀ ਉਹਦੇ ਵਿੱਚ ਜਿਹੜੇ ਲੋਕ ਆ ਉਹ ਹਥਿਆਰਬੰਦ ਹੋ ਕੇ ਮਸ਼ਾਲਾਂ ਫੜ ਕੇ ਜਿਹੜੇ ਆ ਸੁਚੇਤ ਰਹਿੰਦੇ ਸੀ ਕਿ ਜੇ ਡਾਕੂ ਹਮਲਾ ਕਰਨ ਤੇ ਉਹਨਾਂ ਦਾ ਮੁਕਾਬਲਾ ਕਰ ਸਕੀਏ। ਪਰ ਅੱਜ ਜਾਗੋ ਦੇ ਨਾਂ ਤੇ ਆਪਾਂ ਦੇਖਦੇ ਹਾਂ ਕਿ ਹੁੱਲੜਬਾਜ਼ੀ ਹੁੰਦੀ ਆ। ਇਸ ਲਈ ਸੋਚੀਏ ਕਿ ਹੁਣ ਦੀ ਕੱਢੀ ਜਾਂਦੀ ਜਾਗੋ ਕਿੰਨੀ ਕੁ ਜਾਇਜ਼ ਆ। ਹੁਣ ਜਿਹੜਾ ਦੂਜਾ ਰਿਵਾਜ ਹੈ ਜਿਹਦੀ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਰਾਤ ਨੂੰ ਵਿਆਹ ਕਿਉਂ ਕੀਤੇ ਜਾਂਦੇ ਆ। ਵੈਸੇ ਤਾਂ ਸਿੱਖੀ ਸਿਧਾਂਤਾਂ ਦੇ ਅੰਦਰ, ਸਿੱਖਾਂ ਦੇ ਅੰਦਰ ਇਹ ਰਿਵਾਜ ਨਹੀਂ ਹੈਗਾ ਕਿ ਰਾਤ ਨੂੰ ਵਿਆਹ ਕੀਤੇ ਜਾਣ, ਪਰ ਕਿਉਂਕਿ ਆਪਾਂ ਵਿਆਹ ਦੇ ਰੀਤੀ ਰਿਵਾਜਾਂ ਦੀ ਗੱਲ ਕਰ ਰਹੇ ਹਾਂ ਤੇ ਇਸ ਵਾਸਤੇ ਆਪ ਜੀ ਦੀ ਜਾਣਕਾਰੀ ਵਾਸਤੇ ਮੈਂ ਇਹਦੇ ਬਾਰੇ ਵੀ ਆਪ ਜੀ ਨੂੰ ਦੱਸਣਾ ਚਾਹੂੰਗਾ ਕਿ ਇਹ ਰਿਵਾਜ ਕਿਉਂ ਸ਼ੁਰੂ ਕੀਤਾ ਗਿਆ। ਹੁਣ ਜਿਹੜਾ ਇਹ ਰਿਵਾਜ ਆ ਇਹਦਾ ਪਿਛੋਕੜ ਵੀ ਲਗਭਗ ਜਾਗੋ ਦੇ ਪਿਛੋਕੜ ਨਾਲ ਰਲਦਾ ਮਿਲਦਾ ਆ, ਪਰ ਥੋੜ੍ਹਾ ਫਰਕ ਹੈ ਇਹਦੇ ਵਿੱਚ। ਹੁਣ ਹੁੰਦਾ ਕੀ ਆ, ਹੁਣ ਜੇ ਗੱਲ ਕਰੀਏ ਸਤਾਰਾਂ ਸੌ ਦਸ ਤੋਂ ਪਹਿਲਾਂ ਦੀ, ਤਾਂ ਉਸ ਵੇਲੇ ਮੁਗਲ ਪਠਾਣਾਂ ਦਾ ਬਹੁਤ ਹੀ ਬੋਲਬਾਲਾ ਸੀ। ਉਹ ਵੀ ਕਿਸੇ ਚੋਰ ਡਾਕੂ ਲੁਟੇਰਿਆਂ ਤੋਂ ਘੱਟ ਨਹੀਂ ਸੀ। ਉਹ ਕੀ ਕਰਦੇ ਸਨ ਕਿ ਜਦੋਂ ਵੀ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਕਿਸੇ ਪਿੰਡ, ਸ਼ਹਿਰ ਜਾਂ ਕਸਬੇ ਦੇ ਵਿੱਚ ਕਿਸੇ ਦਾ ਵਿਆਹ ਆ, ਤਾਂ ਉਸ ਵੇਲੇ ਉਹ ਵਿਆਹ ਵਾਲੇ ਦਿਨ ਆ ਕੇ ਉਹਨਾਂ ਨੂੰ ਲੁੱਟ ਲੈਂਦੇ ਸੀ। ਹੁਣ ਜਿੱਥੇ ਉਹ ਵਿਆਹ ਵਾਲੇ ਘਰ ਤੇ ਹਮਲਾ ਕਰਕੇ ਕੀਮਤੀ ਸਮਾਨ, ਗਹਿਣਾ ਗੱਟਾ ਤੇ ਨਗਦੀ ਆਦਿ ਲੁੱਟਦੇ ਸਨ, ਉੱਥੇ ਹੀ ਉਹ ਹਿੰਦੁਸਤਾਨ ਦੀਆਂ ਬਹੁ ਬੇਟੀਆਂ ਨੂੰ ਵੀ ਚੁੱਕ ਕੇ ਲੈ ਜਾਂਦੇ ਸੀ। ਖਾਸ ਕਰਕੇ ਜਿਹੜੀ ਵਿਆਹ ਵਾਲੀ ਕੁੜੀ ਹੁੰਦੀ ਸੀ ਉਹਨੂੰ ਵੀ ਚੁੱਕ ਕੇ ਲੈ ਜਾਂਦੇ ਸੀ। ਫਿਰ ਇਸ ਮੁਸੀਬਤ ਦਾ ਹੱਲ ਕੱਢਣ ਵਾਸਤੇ ਕਿਸੇ ਸਿਆਣੇ ਬੰਦੇ ਨੇ ਸਲਾਹ ਦਿੱਤੀ ਕਿ ਕਿਉਂ ਨਾ ਆਪਾਂ ਜਿਹੜੇ ਵਿਆਹ ਆ ਉਹ ਰਾਤ ਨੂੰ ਕਰਨੇ ਚਾਲੂ ਕਰ ਦਈਏ। ਹੁਣ ਜੇ ਵਿਆਹ ਰਾਤ ਨੂੰ ਹੋਣਗੇ ਤੇ ਮੁਗਲ ਪਠਾਣਾਂ ਨੂੰ ਪਤਾ ਹੀ ਨਹੀਂ ਲੱਗੂਗਾ ਕਿ ਇਹਨਾਂ ਦੇ ਕੋਈ ਵਿਆਹ ਹੋਇਆ ਆ, ਤੇ ਇੱਦਾਂ ਸਾਰੇ ਜਿਹੜੇ ਕਾਰਜ ਆ ਉਹ ਸਿਰੇ ਚੜ੍ਹ ਜਾਣਗੇ। ਸੋ ਇਸ ਤਰ੍ਹਾਂ ਉਸ ਵੇਲੇ ਦੀ ਸਮਾਜ ਦੇ ਇੱਕ ਹਿੱਸੇ ਚੋਂ ਨਿਕਲੀ ਗੱਲ ਪੂਰੀ ਤਰ੍ਹਾਂ ਫੈਲ ਜਾਂਦੀ ਆ ਤੇ ਉਹ ਅਜਿਹੀ ਫੈਲਦੀ ਆ ਕਿ ਸਾਡੇ ਰੀਤੀ ਰਿਵਾਜ ਦਾ ਹਿੱਸਾ ਬਣ ਜਾਂਦੀ ਆ। ਤੇ ਅੱਜ ਵੀ ਆਪਾਂ ਦੇਖਦੇ ਆ ਕਿ ਸਾਡੇ ਸਮਾਜ ਅੰਦਰ ਬਹੁਤ ਸਾਰੇ ਵਿਆਹ ਜਿਹੜੇ ਆ ਉਹ ਰਾਤ ਨੂੰ ਹੁੰਦੇ ਆ, ਪਰ ਮੈਨੂੰ ਲੱਗਦਾ ਕਿ ਇਹਦੇ ਪਿੱਛੇ ਦਾ ਜਿਹੜਾ ਪਿਛੋਕੜ ਆ ਉਹ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਹੋਊਗਾ। ਹੁਣ ਇੱਥੇ ਇੱਕ ਗੱਲ ਮੈਂ ਬੜੇ ਮਾਣ ਨਾਲ ਆਪ ਜੀ ਨਾਲ ਸਾਂਝੀ ਕਰਨਾ ਚਾਹੂੰਗਾ ਕਿ ਇਹ ਉਹ ਸਮਾਂ ਵਾ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਰਹੇ ਸੀ, ਜਦੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਸੀ, ਪਰ ਫਿਰ ਵੀ ਅਸੀਂ ਉਹਨਾਂ ਸਮਿਆਂ ਦੇ ਵਿੱਚ ਕਿਸੇ ਤੋਂ ਡਰ ਕੇ ਆਪਣੇ ਜਿਹੜੇ ਵਿਆਹ ਆ ਉਹ ਰਾਤ ਨੂੰ ਨਹੀਂ ਸੀ ਕੀਤੇ। ਸਾਡੇ ਉਹਨਾਂ ਸਮਿਆਂ ਦੇ ਵਿੱਚ ਵੀ ਵਿਆਹ ਦਿਨੇ ਹੁੰਦੇ ਸੀ ਤੇ ਅੱਜ ਵੀ ਸਾਡੇ ਜਿਹੜੇ ਵਿਆਹ ਉਹ ਦਿਨ ਵੇਲੇ ਹੋ ਰਹੇ ਨੇ। ਸੋ ਆਪਾਂ ਜਾਗੋ ਕੱਢ ਲਈ ਆ ਤੇ ਰਾਤ ਨੂੰ ਵਿਆਹ ਵੀ ਕਰ ਲਿਆ, ਪਰ ਵਿਆਹ ਦੇ ਨਾਲ ਜਿਹੜੇ ਬਰਾਤੀ ਜਾਂਦੇ ਆ ਹੁਣ ਉਹਨਾਂ ਦੀ ਗੱਲ ਕਰ ਲੈਂਦੇ ਆ ਕਿ ਉਹਨਾਂ ਦਾ ਕੀ ਪਿਛੋਕੜ ਆ। ਤੇ ਜੇ ਹੁਣ ਆਪਾਂ ਬਰਾਤੀਆਂ ਦੀ ਗੱਲ ਕਰਨੀ ਆ ਤੇ ਆਪਾਂ ਫੇਰ ਸਮੇਂ ਤੋਂ ਥੋੜ੍ਹਾ ਪਿੱਛੇ ਜਾਂਦੇ ਆ ਜਦੋਂ ਮੁਗਲਾਂ ਦਾ ਰਾਜ ਸੀ। ਹੁਣ ਜਦੋਂ ਮੁਗਲਾਂ ਦਾ ਰਾਜ ਸੀ ਤਾਂ ਮੁਗਲ ਕੀ ਕਰਦੇ ਸੀ, ਜਦੋਂ ਉਹਨਾਂ ਨੂੰ ਪਤਾ ਲੱਗਦਾ ਸੀ ਕਿ ਕਿਸੇ ਹੋਰ ਰਿਆਸਤ ਦੇ ਵਿੱਚ ਕਿਸੇ ਹੋਰ ਹਾਕਮ ਦੀ ਕੁੜੀ ਜਿਹੜੀ ਆ ਉਹ ਜਵਾਨ ਹੋ ਗਈ ਆ, ਵਿਆਹੁਣ ਦੇ ਲਾਇਕ ਆ, ਹੁਣ ਉਹ ਮੁਗਲ ਬਾਦਸ਼ਾਹ ਕੀ ਕਰਦਾ ਸੀ, ਦੂਸਰੇ ਹਾਕਮ ਨੂੰ ਨਿਯੋਤਾ ਭੇਜਦਾ ਸੀ ਕਿ ਤੇਰੀ ਕੁੜੀ ਹੋ ਗਈ ਆ ਜਵਾਨ, ਇਹਦਾ ਮੇਰੇ ਸ਼ਹਿਜ਼ਾਦੇ ਨਾਲ ਵਿਆਹ ਕਰ ਦੇ ਤੇ ਜਾਂ ਫਿਰ ਮੇਰੇ ਨਾਲ ਵਿਆਹ ਕਰ ਦੇ, ਤੇ ਜੇ ਨਹੀਂ ਤਾਂ ਤਿਆਰ ਰਹਿ, ਅਸੀਂ ਤੇਰੇ ਤੇ ਚੜ੍ਹ ਕੇ ਆਉਣ ਲੱਗੇ ਆ, ਨਾਲੇ ਤੇ ਤੇਰੀ ਕੁੜੀ ਨੂੰ ਚੁੱਕ ਕੇ ਲੈ ਕੇ ਜਾਵਾਂਗੇ, ਨਾਲੇ ਤੈਨੂੰ ਬੰਦੀ ਬਣਾਵਾਂਗੇ, ਜਾਂ ਤੈਨੂੰ ਮਾਰ ਕੇ ਤੇਰੇ ਰਾਜ ਤੇ ਕਬਜ਼ਾ ਕਰ ਲਾਂਗੇ। ਹੁਣ ਜਿਹੜਾ ਦੂਜਾ ਹਾਕਮ ਸੀ ਉਹ ਡਰ ਕਰਕੇ ਜਿਹੜਾ ਮੁਗਲਾਂ ਦਾ ਨਿਯੋਤਾ ਸਵੀਕਾਰ ਕਰ ਲੈਂਦਾ ਸੀ। ਕਿਉਂ? ਕਿਉਂਕਿ ਮੁਗਲ ਉਸ ਸਮੇਂ ਪੂਰੇ ਪਾਵਰ ਦੇ ਵਿੱਚ ਸੀ। ਤੇ ਆਪਾਂ ਇਤਿਹਾਸ ਦੇ ਵਿੱਚ ਇਹਦੀ ਉਦਾਹਰਨ ਵੀ ਦੇਖ ਸਕਦੇ ਹਾਂ ਕਿ ਅਕਬਰ ਨੂੰ ਜੋਧਾਬਾਈ ਦਾ ਜਿਹੜਾ ਡੋਲਾ ਆ, ਜੋਧਾਬਾਈ ਦੇ ਪਿਤਾ ਭਗਵਾਨ ਦਾਸ ਨੇ ਡਰ ਕਰਕੇ ਹੀ ਦਿੱਤਾ ਸੀ। ਹੁਣ ਜਦੋਂ ਮੁਗਲ ਬਾਦਸ਼ਾਹ ਨੂੰ ਪਤਾ ਲੱਗਦਾ ਸੀ ਕਿ ਸਾਹਮਣੇ ਵਾਲੇ ਹਾਕਮ ਨੇ ਉਹਦੀ ਅਧੀਨਗੀ ਕਬੂਲ ਕਰ ਲਈ ਆ, ਉਹਦੇ ਨਿਯੋਤੇ ਨੂੰ ਸਵੀਕਾਰ ਕਰ ਲਿਆ ਆ, ਤਾਂ ਆਪਣੀ ਸੈਨਾ ਦੇ ਨਾਲ ਪੂਰੇ ਲਾਮ ਲਸ਼ਕਰ ਦੇ ਨਾਲ ਜਾਂਦਾ ਸੀਗਾ ਉਸ ਰਾਜੇ ਦੀ ਕੁੜੀ ਨੂੰ ਵਿਆਹੁਣ ਵਾਸਤੇ। ਹੁਣ ਉਹ ਮੁਗਲ ਬਾਦਸ਼ਾਹ ਦੀ ਜਿਹੜੀ ਸੈਨਾ ਹੁੰਦੀ ਸੀ, ਉਹ ਪੂਰੀ ਹੁੱਲੜਬਾਜ਼ੀ ਕਰਦੀ ਜਾਂਦੀ ਸੀ, ਬੜ੍ਹਕਾਂ ਮਾਰਦੀ ਜਾਂਦੀ ਸੀ, ਆਪਣੇ ਸ਼ਸਤਰਾਂ ਦਾ ਵਿਖਾਵਾ ਕਰਦੀ ਜਾਂਦੀ ਸੀ। ਤੇ ਹੁਣ ਸੋਚ ਕੇ ਦੇਖੀਏ ਕਿ ਕੀ ਅੱਜ ਸਾਡੀ ਬਰਾਤਾਂ ਵਿੱਚ ਅਜਿਹਾ ਨਹੀਂ ਹੁੰਦਾ? ਅਸੀਂ ਵੀ ਫੈਰ ਕਰਦੇ ਨਹੀਂ ਜਾਂਦੇ? ਅਸੀਂ ਵੀ ਚੀਕਾਂ ਮਾਰਦੇ, ਬੜ੍ਹਕਾਂ ਮਾਰਦੇ ਨਹੀਂ ਜਾਂਦੇ? ਕੁੜੀ ਵਾਲੇ ਉਸੇ ਤਰ੍ਹਾਂ ਕਿਸੇ ਮਜਬੂਰ ਹਾਕਮ ਵਾਂਗ ਹੱਥ ਬੰਨ੍ਹ ਕੇ ਖੜ੍ਹੇ ਹੁੰਦੇ ਆ ਤੇ ਅਸੀਂ ਲੋਕ ਬਰਾਤ 'ਚ ਜਾ ਕੇ ਮੁੱਛਾਂ ਨੂੰ ਵੱਟ ਚਾੜ੍ਹਦੇ ਹਾਂ, ਬੜ੍ਹਕਾਂ ਮਾਰਦੇ ਹਾਂ, ਨੱਚਦੇ ਟੱਪਦੇ ਹਾਂ, ਜਿਵੇਂ ਕੋਈ ਅਸੀਂ ਬਹੁਤ ਵੱਡੀ ਜੰਗ ਜਿੱਤ ਲਈ ਹੋਵੇ, ਕੋਈ ਬਹੁਤ ਵੱਡੀ ਰਿਆਸਤ ਜਿੱਤ ਲਈ ਹੋਵੇ। ਮੈਂ ਇਸ ਲਈ ਕਹਿੰਦਾ ਕਿ ਇੱਕ ਵਾਰ ਆਪਾਂ ਸੋਚ ਕੇ ਦੇਖੀਏ ਕਿ ਸਾਡੇ ਵਿੱਚ ਇਹ ਰਿਵਾਜ, ਇਹ ਚੀਜ਼ਾਂ ਕਿੱਥੋਂ ਆਈਆਂ ਸਾਡੇ 'ਚ। ਸੋ ਹੁਣ ਬਰਾਤ ਤੋਂ ਅੱਗੇ ਦੀ ਜਿਹੜੀ ਰਸਮ ਹੈ ਜੈਮਾਲਾ ਦੀ, ਆਪਾਂ ਉਹਦੀ ਗੱਲ ਕਰ ਲੈਂਦੇ ਹਾਂ। ਜੈਮਾਲਾ ਦੀ ਗੱਲ ਕਰਨ ਤੋਂ ਪਹਿਲਾਂ ਇਹਦੇ ਸ਼ਬਦੀ ਅਰਥਾਂ ਨੂੰ ਸਮਝੀਏ। ਜੈ ਮਾਲਾ, ਜੈ ਜਿਹੜਾ ਸ਼ਬਦ ਆ, ਇਹ ਜਿਹੜਾ ਜਿੱਤ ਦਾ ਪ੍ਰਤੀਕ ਆ, ਇਹ ਨਿਕਲਿਆ ਹੀ ਜਿੱਤ ਦੇ ਵਿੱਚੋਂ ਆ। ਸੋ ਜੈ ਦਾ ਅਰਥ ਆ ਜਿੱਤ ਤੇ ਮਾਲਾ ਭਾਵ ਜਿਹੜੀ ਗਲ 'ਚ ਪਾਈ ਜਾਂਦੀ ਮਾਲਾ ਆ, ਜਾਂ ਆਪਾਂ ਹਾਰ ਵੀ ਕਹਿ ਸਕਦੇ ਆ ਇਹਨੂੰ। ਹੁਣ ਕੀ ਹੁੰਦਾ ਆ ਕਿ ਅਕਸਰ ਆਪਾਂ ਦੇਖਿਆ ਹੋਊਗਾ ਕਿ ਸਾਡੇ ਘਰਾਂ 'ਚ ਜਿਹੜੇ ਵਿਆਹ ਦੇ ਕਾਰਡ ਆਉਂਦੇ ਆ ਨਾ, ਉਹਦੇ 'ਤੇ ਵੀ ਲਿਖਿਆ ਹੁੰਦਾ ਕਿ ਜੈ ਮਾਲਾ ਦੀ ਰਸਮ ਇੰਨੇ ਵਜੇ ਕੀਤੀ ਜਾਊਗੀ। ਪਰ ਇਹ ਜੈ ਮਾਲਾ ਦੀ ਰਸਮ ਕੀ ਆ ਤੇ ਇਹਦੇ ਪਿੱਛੇ ਦਾ ਇਤਿਹਾਸ ਕੀ ਆ, ਇਹਦੇ ਬਾਰੇ ਵੀ ਕਦੀ ਕਿਸੇ ਨੇ ਪੜਚੋਲ ਹੀ ਨਹੀਂ ਕੀਤੀ ਮੈਨੂੰ ਲੱਗਦਾ। ਹੁਣ ਜਿਵੇਂ ਬਰਾਤ ਵਾਲੇ ਫੈਕਟ ਦੇ ਵਿੱਚ ਮੈਂ ਪਹਿਲਾਂ ਦੱਸਿਆ ਕਿ ਕਿਸੇ ਮੁਗਲ ਸ਼ਾਸਕ ਵੱਲੋਂ ਕਿਸੇ ਦੂਜੇ ਹਾਕਮ ਨੂੰ ਕਿਹਾ ਜਾਂਦਾ ਕਿ ਅਸੀਂ ਤੇਰੀ ਧੀ ਨੂੰ ਵਿਆਹੁਣ ਵਾਸਤੇ ਆ ਰਹੇ ਹਾਂ ਤੇ ਸਾਡੀ ਇਸ ਨਿਯੋਤੇ ਨੂੰ ਤੂੰ ਕਬੂਲ ਕਰ, ਤੇ ਜਿਹੜਾ ਦੂਜਾ ਹਾਕਮ ਆ ਉਹ ਡਰ ਦੇ ਮਾਰੇ ਨਿਯੋਤਾ ਕਬੂਲ ਕਰ ਲੈਂਦਾ। ਹੁਣ ਜਦੋਂ ਹਾਕਮ ਨੇ ਡਰ ਦੇ ਮਾਰੇ ਨਿਯੋਤਾ ਕਬੂਲ ਕਰ ਲਿਆ, ਹੁਣ ਇਹ ਜਿਹੜਾ ਬਾਦਸ਼ਾਹ ਆ, ਜਿਹੜਾ ਦੂਸਰੇ ਹਾਕਮ ਦੀ ਕੁੜੀ ਨੂੰ ਵਿਆਹੁਣ ਗਿਆ ਆ, ਇਹਦੇ ਵੱਲੋਂ, ਬਾਦਸ਼ਾਹ ਵੱਲੋਂ ਕੁੜੀ ਦੇ ਗਲ ਦੇ ਵਿੱਚ ਇੱਕ ਮਾਲਾ ਪਾਈ ਜਾਂਦੀ ਆ, ਇਹਨੂੰ ਕਿਹਾ ਜਾਂਦਾ ਸੀ ਜੈਮਾਲਾ। ਤੇ ਇਹ ਜੈਮਾਲਾ ਜਿਹੜੀ ਆ, ਇਹ ਡਰ ਦੇ ਵਿੱਚੋਂ ਨਿਕਲੀ ਹੋਈ ਆ। ਇਸ ਦਾ ਅਰਥ ਹੁੰਦਾ ਸੀ ਕਿ ਅਸੀਂ ਤੁਹਾਡੀ ਕੁੜੀ ਨੂੰ ਜਿੱਤ ਲਿਆ ਤੇ ਤੁਹਾਡੇ ਪਿਓ ਨੇ ਸਾਡੀ ਅਧੀਨਗੀ ਕਬੂਲ ਕਰ ਲਈ ਆ। ਕਹਿਣ ਤੋਂ ਭਾਵ ਆ ਕਿ ਇਹ ਜਿਹੜਾ ਜੈਮਾਲਾ ਦਾ ਕਨਸੈਪਟ ਆ, ਇਹ ਜੈਮਾਲਾ ਦਾ ਜਿਹੜਾ ਰਿਵਾਜ ਆ, ਇਹ ਡਰ ਚੋਂ ਨਿਕਲਿਆ ਹੋਇਆ ਵਾ, ਨਮੋਸ਼ੀ ਚੋਂ ਨਿਕਲਿਆ ਰਿਵਾਜ ਆ। ਹੁਣ ਮੇਰਾ ਇੱਥੇ ਇੱਕ ਸਵਾਲ ਹੈ ਤੁਹਾਨੂੰ ਕਿ ਜਦੋਂ ਤੁਸੀਂ ਕਿਸੇ ਕੁੜੀ ਨੂੰ ਵਿਆਹੁਣ ਜਾਂਦੇ ਹੋ ਤਾਂ ਕੀ ਤੁਸੀਂ ਉਸ ਕੁੜੀ ਨੂੰ ਜਿੱਤਣ ਲਈ ਜਾਂਦੇ ਹੋ? ਕੀ ਤੁਸੀਂ ਇਹ ਚਾਹੁੰਦੇ ਹੋ ਕਿ ਉਹਦਾ ਪਿਓ ਤੁਹਾਡੀ ਅਧੀਨਗੀ ਕਬੂਲ ਕਰੇ, ਤੁਹਾਡੇ ਅੰਡਰ ਹੋ ਜੇ? ਤੇ ਹੁਣ ਵੀਡੀਓ 'ਚ ਅੱਗੇ ਗੱਲ ਕਰ ਲੈਂਦੇ ਆਪਾਂ ਦਾਜ ਦੀ। ਦਾਜ ਨੂੰ ਵੈਸੇ ਤਾਂ ਸਾਡੇ ਸਮਾਜ ਦੇ ਵਿੱਚ ਸ਼ੁਰੂ ਤੋਂ ਹੀ ਬੁਰਿਆਈ ਦੇ ਤੌਰ ਤੇ ਦੇਖਿਆ ਜਾਂਦਾ ਆ, ਪਰ ਫਿਰ ਵੀ ਐਡੀ ਵੱਡੀ ਇਹ ਬੁਰਿਆਈ ਹੋਣ ਦੇ ਬਾਵਜੂਦ ਵੀ ਸਾਡੇ ਸਮਾਜ ਦੇ ਵਿੱਚ ਖੁੱਲ੍ਹੇ ਵਿੱਚ ਕੰਮ ਹੋ ਰਿਹਾ ਕਿ ਦਾਜ ਦਿੱਤਾ ਵੀ ਜਾਂਦਾ ਆ ਤੇ ਲਿਆ ਵੀ ਜਾਂਦਾ ਆ। ਪਰ ਆਪਾਂ ਗੱਲ ਕਰਨੀ ਆ ਸਿੱਖੀ ਸਿਧਾਂਤਾਂ ਦੀ, ਸਿੱਖ ਇਤਿਹਾਸ ਦੀ, ਕਿ ਗੁਰਬਾਣੀ ਅੰਦਰ ਦਾਜ ਬਾਰੇ ਕੀ ਲਿਖਿਆ ਗਿਆ ਆ, ਕਿ ਸਾਨੂੰ ਕਿਹੋ ਜਿਹਾ ਦਾਜ ਲੈਣਾ ਚਾਹੀਦਾ ਜੇਕਰ ਲੈਣਾ ਵੀ ਆ ਤਾਂ। ਦਾਜ ਬਾਰੇ ਗੁਰਬਾਣੀ 'ਚ ਕੀ ਲਿਖਿਆ, ਇਹਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਮੈਂ ਆਪ ਜੀ ਦੇ ਨਾਲ ਸਿੱਖ ਇਤਿਹਾਸ ਦੀ ਇੱਕ ਸਾਖੀ ਸਾਂਝੀ ਕਰਨੀ ਚਾਹੁੰਦਾ, ਜੋ ਪੰਥ ਪ੍ਰਕਾਸ਼ ਗ੍ਰੰਥ ਵਿੱਚ ਵੀ ਲਿਖੀ ਗਈ ਆ। ਸਮਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਦਾ, ਜਦੋਂ ਉਹਨਾਂ ਦੇ ਲਖਤੇ ਜਿਗਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਹੋ ਰਿਹਾ ਏ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਮਰ ਉਸ ਵੇਲੇ ਕੋਈ ਪੌਣੇ ਕੁ ਚੌਦਾਂ ਸਾਲ ਦੀ ਹੋਊਗੀ। ਹੁਣ ਆਪਾਂ ਸਾਰੇ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵਿਆਹ ਮਾਤਾ ਗੁਜਰ ਕੌਰ ਜੀ ਦੇ ਨਾਲ ਹੋਇਆ ਸੀ ਤੇ ਮਾਤਾ ਗੁਜਰ ਕੌਰ ਜੀ ਦੇ ਮਾਤਾ ਪਿਤਾ ਜੀ ਦਾ ਨਾਮ ਮਾਤਾ ਬਿਸ਼ਨ ਕੌਰ ਜੀ ਤੇ ਪਿਤਾ ਸ਼੍ਰੀ ਲਾਲ ਚੰਦ ਜੀ ਸਨ। ਹੁਣ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਮਾਤਾ ਗੁਜਰ ਕੌਰ ਜੀ ਦਾ ਆਨੰਦ ਕਾਰਜ ਹੋ ਰਿਹਾ, ਤਾਂ ਉਸ ਵੇਲੇ ਮਾਤਾ ਗੁਜਰ ਕੌਰ ਦੇ ਪਿਤਾ ਜੀ ਸ਼੍ਰੀ ਲਾਲ ਚੰਦ ਜੀ ਮਨ ਦੇ ਅੰਦਰ ਆਪਣੇ ਆਪ 'ਚ ਬੜੇ ਹੀ ਪਿਆਰ, ਚਾਅ ਤੇ ਸਨੇਹ ਨਾਲ ਭਰੇ ਹੋਏ ਨੇ। ਜਦੋਂ ਆਨੰਦ ਕਾਰਜ ਸੰਪੂਰਨ ਹੁੰਦੇ ਨੇ ਤਾਂ ਦੋਵੇਂ ਧਿਰਾਂ ਖੜੀਆਂ ਹੁੰਦੀਆਂ ਨੇ, ਭਾਵ ਕਿ ਲੜਕੇ ਵਾਲੇ ਤੇ ਲੜਕੀ ਵਾਲੇ, ਇਹ ਦੋਵੇਂ ਧਿਰਾਂ ਖੜੀਆਂ ਹੁੰਦੀਆਂ ਨੇ। ਤੇ ਪਿਤਾ ਸ਼੍ਰੀ ਲਾਲ ਚੰਦ ਜੀ ਜਿੱਥੇ ਮਨ ਦੇ ਅੰਦਰ ਪਿਆਰ, ਸਨੇਹ ਤੇ ਮੋਹ ਚਾਅ ਨਾਲ ਭਰੇ ਹੁੰਦੇ ਨੇ, ਉੱਥੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਨੇ। ਪਿਤਾ ਸ਼੍ਰੀ ਲਾਲ ਚੰਦ ਜੀ ਆ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਨੂੰ ਨਮਸਕਾਰ ਕਰਦੇ ਨੇ, ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਨੂੰ ਚੁੱਕ ਕੇ ਆਪਣੇ ਗਲ ਨਾਲ ਲਾ ਲੈਂਦੇ ਨੇ ਤੇ ਕਹਿੰਦੇ ਨੇ ਕਿ ਲਾਲ ਚੰਦ ਜੀ, ਤੁਹਾਡੀਆਂ ਅੱਖਾਂ 'ਚ ਇਹ ਹੰਝੂ ਕਿਉਂ? ਤੁਹਾਡੀ ਧੀ ਆਪਣੇ ਘਰ ਹੀ ਜਾ ਰਹੀ ਏ। ਪਿਤਾ ਲਾਲ ਚੰਦ ਜੀ ਕਹਿੰਦੇ ਨੇ ਕਿ ਮਹਾਰਾਜ, ਤੁਸੀਂ ਬਹੁਤ ਵੱਡੇ ਹੋ, ਤੁਸੀਂ ਗੁਰੂ ਨਾਨਕ ਦੀ ਜੋਤ ਦੇ ਵਾਰਸ ਹੋ, ਰਾਜਨੀਤਿਕ ਤੌਰ ਤੇ ਤੁਹਾਡਾ ਰੁਤਬਾ ਬਹੁਤ ਉੱਚਾ ਹੈ, ਤੁਸੀਂ ਆਰਥਿਕ ਪੱਧਰ ਤੇ ਬਹੁਤ ਮਜ਼ਬੂਤ ਹੋ, ਜਦੋਂ ਜੰਗ ਦੇ ਮੈਦਾਨ 'ਚ ਜਾਂਦੇ ਹੋ ਤਾਂ ਤੁਹਾਡੇ ਵਰਗਾ ਕੋਈ ਯੋਧਾ ਨਹੀਂ ਹੈ, ਤੁਸੀਂ ਮਹਾਨ ਹੋ ਪਾਤਸ਼ਾਹ ਜੀਓ, ਤੇ ਮੈਂ ਤੁਹਾਡੇ ਸਾਹਮਣੇ ਕੱਖ ਵੀ ਨਹੀਂ, ਤੇ ਮੇਰੇ ਕੋਲ ਆਪ ਜੀ ਨੂੰ ਦੇਣ ਵਾਸਤੇ ਵੀ ਕੁਝ ਨਹੀਂ ਆ ਜੋ ਮੈਂ ਆਪ ਜੀ ਦੀ ਝੋਲੀ 'ਚ ਪਾ ਸਕਾਂ। ਇੱਥੇ ਪਿਤਾ ਲਾਲ ਚੰਦ ਜੀ ਇਸ਼ਾਰਾ ਕਰਦੇ ਨੇ ਦਾਜ ਵੱਲ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲਾਲ ਚੰਦ ਜੀ ਨੂੰ ਗਲ ਨਾਲ ਲਾਇਆ ਤੇ ਜਿਹੜੇ ਇਤਿਹਾਸਕ ਬੋਲ ਕਹੇ ਉਹ ਪੰਥ ਪ੍ਰਕਾਸ਼ ਵਿੱਚ ਦਰਜ ਨੇ। ਹਿਰਦੇ ਅੰਗ ਤਨੂਜਾ ਦੀਨੀ, ਪਾਛੇ ਵਸਤ ਤੇ ਕਿਆ ਰਖ ਲੀਨੀ। ਭਾਵ ਕਿ ਹੇ ਲਾਲ ਚੰਦ, ਤੂੰ ਆਪਣੇ ਜਿਗਰ ਦਾ ਟੋਟਾ, ਆਪਣੀ ਸਭ ਤੋਂ ਕੀਮਤੀ ਚੀਜ਼, ਆਪਣੀ ਬੱਚੀ ਜਦੋਂ ਸਾਨੂੰ ਦੇ ਦਿੱਤੀ, ਸਾਡੀ ਝੋਲੀ 'ਚ ਪਾ ਦਿੱਤੀ, ਤਾਂ ਤੂੰ ਦੱਸ ਤੇਰੇ ਘਰ ਦੇ ਵਿੱਚ ਹੋਰ ਕਿਹੜੀ ਕੀਮਤੀ ਚੀਜ਼ ਆ ਜੋ ਤੂੰ ਸਾਨੂੰ ਦੇ ਸਕਦਾ ਆ? ਤੇ ਮੈਨੂੰ ਲੱਗਦਾ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕਹੇ ਬਚਨ ਸਾਨੂੰ ਅੱਜ ਵੀ ਆਪਣੇ ਜੀਵਨ ਦੇ ਵਿੱਚ ਸਮਝਣ ਦੀ ਲੋੜ ਆ, ਧਾਰਨ ਕਰਨ ਦੀ ਲੋੜ ਆ ਕਿ ਜਿਸ ਪਿਤਾ ਨੇ ਆਪਣੀ ਧੀ ਨੂੰ ਪਾਲ ਪੋਸ ਕੇ, ਪੜ੍ਹਾ ਲਿਖਾ ਕੇ, ਆਪਣੇ ਸਾਰੇ ਸੰਸਕਾਰ ਦੇ ਕੇ ਸਾਡੀ ਝੋਲੀ 'ਚ ਪਾ ਦਿੱਤਾ, ਸਾਡੇ ਘਰ ਭੇਜ ਦਿੱਤਾ ਉਹਨੂੰ, ਤਾਂ ਪਿੱਛੇ ਦਾਜ ਦੀ ਕਿਹੜੀ ਕਮੀ ਰਹਿ ਜਾਂਦੀ ਆ? ਸੋ ਪੰਥ ਪ੍ਰਕਾਸ਼ ਗ੍ਰੰਥ ਦੇ ਵਿੱਚ ਸਾਡੇ ਸਿੱਖ ਇਤਿਹਾਸ ਨਾਲ ਸੰਬੰਧਿਤ ਸਾਨੂੰ ਇਹ ਸਾਖੀ ਦੇਖਣ ਨੂੰ ਮਿਲਦੀ ਆ ਦਾਜ ਨੂੰ ਲੈ ਕੇ। ਤੇ ਹੁਣ ਗੱਲ ਕਰਦੇ ਹਾਂ ਗੁਰਬਾਣੀ ਦੀ ਕਿ ਗੁਰਬਾਣੀ 'ਚ ਕਿਸ ਦਾਜ ਦੀ ਗੱਲ ਕੀਤੀ ਗਈ ਆ। ਗੁਰੂ ਰਾਮਦਾਸ ਜੀ ਅੰਗ ਅਠੱਤਰ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਫਰਮਾ ਰਹੇ ਨੇ, ਹਰ ਪ੍ਰਭ ਮੇਰੇ ਬਾਬਲਾ, ਹਰ ਦੇਵੋ ਦਾਨ ਮੈਂ ਦਾਜੋ, ਹਰ ਕੱਪੜੋ ਹਰ ਸੋਭਾ ਦੇਵੋ, ਜਿਤ ਸਵਰੇ ਮੇਰਾ ਕਾਜੋ। ਭਾਵ ਕਿ ਹੇ ਪਿਤਾ, ਮੈਨੂੰ ਪਰਮਾਤਮਾ ਦੇ ਨਾਮ ਦਾ ਦਾਨ ਦੇ, ਉਹਦਾ ਦਾਜ ਦੇ, ਮੈਨੂੰ ਉਹਦੇ ਨਾਮ ਦਾ ਕੱਪੜਾ ਦੇ, ਉਹਦੇ ਨਾਮ ਦੇ ਗਹਿਣੇ ਦੇ, ਤੇ ਜਦੋਂ ਇਹ ਨਾਮ ਦੇ ਗਹਿਣੇ ਤੇ ਕੱਪੜਿਆਂ ਵਾਲਾ ਦਾਜ ਮੈਨੂੰ ਮਿਲੂਗਾ ਨਾ, ਤੇ ਇਹਦੇ ਨਾਲ ਜਿਹੜਾ ਮੇਰਾ ਵਿਆਹ ਆ ਉਹ ਹੋਰ ਸੋਹਣਾ ਲੱਗਣ ਲੱਗ ਜੂਗਾ। ਸੋ ਹੁਣ ਆਪਾਂ ਵੀਡੀਓ 'ਚ ਅੱਗੇ ਵਧਦੇ ਹਾਂ ਕਿ ਜਦੋਂ ਵਿਆਹ ਸੰਪੂਰਨ ਹੋ ਜਾਂਦਾ, ਸਾਰੇ ਕੰਮ ਹੋ ਜਾਂਦੇ ਆ, ਤਾਂ ਉਸ ਤੋਂ ਬਾਅਦ ਜਦੋਂ ਵਿਆਹੀ ਹੋਈ ਜੋੜੀ ਆਪਣੇ ਘਰ ਆਉਂਦੀ ਆ ਤਾਂ ਕੀ ਹੁੰਦਾ, ਆਪਾਂ ਦੇਖਦੇ ਹਾਂ ਕਿ ਜਿਹੜਾ ਲੜਕਾ ਆ ਉਹਦੀ ਮਾਂ ਵੱਲੋਂ ਜੋੜੀ ਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ ਜਾਂਦਾ ਆ। ਹੁਣ ਉਹ ਪਾਣੀ ਵਾਰਨਾ ਕੀ ਆ, ਇਹ ਪਾਣੀ ਵਾਰਨ ਦੀ ਰਸਮ ਕਿਉਂ ਕੀਤੀ ਜਾਂਦੀ ਆ?
ਇਹਦਾ ਪਿਛੋਕੜ ਵੀ ਜਾਣ ਲੈਂਦੇ ਹਾਂ। ਹੁਣ ਇਹ ਜਿਹੜੀ ਪਾਣੀ ਵਾਰਨ ਦੀ ਰਸਮ ਹੈ ਨਾ, ਇਹ ਸਾਡੇ 'ਚ ਆਈ ਸੀ ਅਫਗਾਨ ਦੇ ਇੱਕ ਕਬੀਲੇ 'ਚੋਂ। ਉੱਥੇ ਉਹ ਲੋਕ ਇਹਨੂੰ ਬਲਾ ਲੈਣੀ ਕਹਿੰਦੇ ਨੇ, ਵਾਰਨਾ ਕਰਨਾ ਵੀ ਕਹਿੰਦੇ ਨੇ। ਉਹਨਾਂ ਦਾ ਮੰਨਣਾ ਸੀ ਕਿ ਇੱਦਾਂ ਕਰਨ ਦੇ ਨਾਲ ਜੋੜੀ ਨੂੰ ਜਿਹੜੀ ਨਜ਼ਰ ਲੱਗੀ ਹੋਊਗੀ ਜਾਂ ਅਸੀਂ ਤੇਰੀਆਂ ਜਿਹੜੀਆਂ ਬਲਾਵਾਂ ਨੇ ਉਹ ਆਪਣੇ ਸਿਰ ਲੈਂਦੇ ਨੇ, ਤੇਰੇ ਦੁੱਖ ਕਸ਼ਟ ਜਿਹੜੇ ਆ ਉਹ ਸਾਨੂੰ ਆ ਜਾਣ ਤੇ ਤੇਰਾ ਜਿਹੜਾ ਜੀਵਨ ਆ ਉਹ ਸੁਖੀ ਰਵੇ, ਤੇਰੇ ਸਾਰੇ ਦੁੱਖ ਕੱਟੇ ਜਾਣ। ਹੁਣ ਇਹ ਜਿਹੜੀ ਰੀਤ ਆ ਇਹ ਹੋਈ ਤਾਂ ਸੀ ਅਫਗਾਨ ਦੇ ਇੱਕ ਕਬੀਲੇ ਸ਼ੁਰੂ, ਪਰ ਪਤਾ ਨਹੀਂ ਇਹ ਕਿਵੇਂ ਹੌਲੀ ਹੌਲੀ ਸਾਡੇ ਵਿੱਚ ਆ ਗਈ ਤੇ ਇਹ ਸਾਡੇ ਰੀਤੀ ਰਿਵਾਜ ਦਾ, ਸਾਡੇ ਸਮਾਜ ਦਾ ਹਿੱਸਾ ਬਣ ਗਈ ਤੇ ਅੱਜ ਸਾਡੇ ਜਿਹੜੇ ਵਿਆਹ ਆ ਉਹ ਇਸ ਰਸਮ ਤੋਂ ਬਿਨਾਂ ਵੀ ਅਧੂਰੇ ਸਮਝੇ ਜਾਂਦੇ ਆ। ਸੋ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਰੋਕਦੇ ਹਾਂ। ਵੈਸੇ ਤਾਂ ਵੀਡੀਓ 'ਚ ਗੱਲਾਂ ਕਰਨ ਨੂੰ ਹੋਰ ਵੀ ਬਹੁਤ ਜ਼ਿਆਦੀਆਂ ਨੇ, ਹੋਰ ਵੀ ਬਹੁਤ ਸਾਰੇ ਰੀਤੀ ਰਿਵਾਜ ਨੇ ਜਿਨ੍ਹਾਂ ਬਾਰੇ ਆਪਾਂ ਗੱਲ ਕਰ ਸਕਦੇ ਹਾਂ। ਜਿਵੇਂ ਕਿ ਮੈਂ ਵੀਡੀਓ 'ਚ ਸ਼ੁਰੂ ਤੋਂ ਦੱਸਿਆ ਸੀ ਕਿ ਪੈਸੇ ਕਿਉਂ ਵਾਰੇ ਜਾਂਦੇ ਆ, ਸੜਬਾਲਾ ਨਾਲ ਕਿਉਂ ਰੱਖਿਆ ਜਾਂਦਾ, ਸੁਰਮਾ ਕਿਉਂ ਪਾਇਆ ਜਾਂਦਾ, ਗਾਨਾ ਕਿਉਂ ਬੰਨਿਆ ਜਾਂਦਾ, ਕਲੀਰੇ ਕਿਉਂ ਬੰਨੇ ਜਾਂਦੇ ਆ। ਇਹੋ ਜਿਹੇ ਹੋਰ ਬਹੁਤ ਰੀਤੀ ਰਿਵਾਜ ਆ ਜਿਨ੍ਹਾਂ ਬਾਰੇ ਅਜੇ ਹੋਰ ਗੱਲ ਕੀਤੀ ਜਾ ਸਕਦੀ ਆ, ਪਰ ਕਿਉਂ ਨਹੀਂ ਕੀਤੀ? ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਮੀ ਹੋਣ ਡਈ ਆ ਤੇ ਜਿਵੇਂ ਕਿ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਐਂਡ ਤੱਕ ਲੋਕ ਵੀਡੀਓ ਨਹੀਂ ਦੇਖਦੇ ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੀ ਇੰਨੀ ਮਿਹਨਤ ਨਾਲ ਇਕੱਠੀ ਕੀਤੀ ਗਈ ਹੋਈ ਜਾਣਕਾਰੀ ਤੁਹਾਡੇ ਤੱਕ ਪਹੁੰਚਣੀ ਚਾਹੀਦੀ ਸੀ ਉਹ ਨਹੀਂ ਪਹੁੰਚ ਪਾਉਂਦੀ, ਕਿਉਂਕਿ ਜਦੋਂ ਲੋਕ ਵੀਡੀਓ ਨੂੰ ਅੱਧ ਵਿੱਚ ਹੀ ਛੱਡ ਦਿੰਦੇ ਆ ਤਾਂ YouTube ਨੂੰ ਵੀ ਇਹ ਲੱਗਦਾ ਕਿ ਸ਼ਾਇਦ ਇਹ ਵੀਡੀਓ ਕੋਈ ਬਹੁਤੀ ਵਧੀਆ ਨਹੀਂ ਆ, ਜਿਹੜੀ ਵੇਖਣ ਵਾਲੀ ਨਹੀਂ ਆ ਤੇ ਲੋਕ ਇਹਨੂੰ ਅੱਧ ਤੱਕ ਦੇਖ ਰਹੇ ਆ ਤੇ YouTube ਜਿਹੜਾ ਉਹਨੂੰ ਪ੍ਰਮੋਟ ਨਹੀਂ ਕਰਦਾ ਤੇ ਇਹ ਵੀਡੀਓ ਜਿਹੜੀ ਆ ਬਹੁਤ ਸਾਰੀ ਸੰਗਤ ਤੱਕ ਪਹੁੰਚਣ ਤੋਂ ਰਹਿ ਜਾਂਦੀ ਆ। ਇਸ ਲਈ ਬੇਨਤੀ ਆ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਆ ਕਰੋ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਅਸੀਂ ਫਿਊਚਰ ਦੇ ਵਿੱਚ ਇਹੋ ਜਿਹੀਆਂ ਇਨਫੋਰਮੇਟਿਵ ਵੀਡੀਓ ਲੈ ਕੇ ਆਈਏ ਤਾਂ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਜਿਹੜਾ ਆ ਉਹ ਸਭ ਤੋਂ ਪਹਿਲਾਂ ਮਿਲ ਜੇ। ਤੇ ਜਿਹੜੇ ਰੀਤੀ ਰਿਵਾਜ ਹੁਣ ਰਹਿ ਗਏ ਨੇ, ਜੇ ਚਾਹੁੰਦੇ ਜੇ ਕਿ ਆਪਾਂ ਉਹਨਾਂ ਦੀ ਗੱਲ ਕਰੀਏ ਤਾਂ ਉਹਦੇ ਵਾਸਤੇ ਤੁਸੀਂ ਕਮੈਂਟਾਂ ਦੇ ਵਿੱਚ ਪਾਰਟ ਟੂ ਲਿਖ ਦਿਓ। ਮੈਂ ਵਾਅਦਾ ਕਰਦਾ ਕਿ ਇਸ ਵੀਡੀਓ ਤੋਂ ਅਗਲੀ ਵੀਡੀਓ ਮੈਂ ਉਹੀ ਲੈ ਕੇ ਆਉਂਗਾ ਪਾਰਟ ਟੂ ਵਾਲੀ, ਪਰ ਉਹਦੇ ਵਾਸਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਭਰਵਾਂ ਹੁੰਗਾਰਾ ਦਿਓ ਤਾਂ ਜੋ ਮੈਨੂੰ ਵੀ ਮੋਟੀਵੇਸ਼ਨ ਮਿਲੇ ਤੇ ਮੈਂ ਵੀ ਜਲਦੀ ਤੋਂ ਜਲਦੀ ਉਹ ਵੀਡੀਓ ਬਣਾ ਕੇ ਤੁਹਾਡੇ ਤੱਕ ਲੈ ਕੇ ਆਵਾਂ। ਸੋ ਜਾਂਦੇ ਜਾਂਦੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਤੇ ਹੋਰ ਕਿਹੜਾ ਰੀਤੀ ਰਿਵਾਜ ਜਿਹੜਾ ਤੁਹਾਨੂੰ ਲੱਗਦਾ ਕਿ ਇਹ ਗਲਤ ਹੋ ਰਿਹਾ ਸਾਡੇ ਸਮਾਜ ਦੇ ਵਿੱਚ ਜਾਂ ਇਹ ਨਹੀਂ ਸੀ ਹੋਣਾ ਚਾਹੀਦਾ, ਜਾਂ ਜੇ ਕੋਈ ਸਹੀ ਲੱਗਦਾ ਉਹਦੇ ਬਾਰੇ ਵੀ ਸਾਡੇ ਨਾਲ ਆਪਣੀ ਸਲਾਹ ਸਾਨੂੰ ਜ਼ਰੂਰ ਸਾਂਝੀ ਕਰੋ। ਤੇ ਇਸ ਤੋਂ ਇਲਾਵਾ ਜਿਵੇਂ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਅਸੀਂ ਆਪਣੇ ਚੈਨਲ ਦੇ ਉੱਪਰ ਪੋਡਕਾਸਟ ਵੀ ਕਰਦੇ ਹਾਂ, ਜੋ ਸਾਡੇ ਪੁਰਾਣੇ ਵੀਵਰਸ ਸਾਡੇ ਨਾਲ ਜੁੜੇ ਨੇ ਉਹ ਚੰਗੀ ਤਰ੍ਹਾਂ ਜਾਣਦੇ ਹੋਣਗੇ। ਸੋ ਤੁਸੀਂ ਸਾਡੇ ਚੈਨਲ ਦੇ ਉੱਪਰ ਜਿੰਨਾ ਵੀ ਗੁਰਮੁਖ ਪਿਆਰਿਆਂ ਦੇ ਨਾਲ ਸਾਡਾ ਪੋਡਕਾਸਟ ਦੇਖਣਾ ਚਾਹੁੰਦੇ ਜੇ, ਸਾਨੂੰ ਉਹਨਾਂ ਦੀ I D ਜਾਂ ਉਹਨਾਂ ਦਾ ਨੰਬਰ ਸਾਡੇ ਇੰਸਟਾਗ੍ਰਾਮ ਤੇ ਸਾਨੂੰ ਡੀ ਐਮ ਕਰ ਸਕਦੇ ਹੋ। ਅਸੀਂ ਜਲਦੀ ਤੋਂ ਜਲਦੀ ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਨੂੰ ਆਪਣੇ ਸਟੂਡੀਓ ਨਿਯੋਤਾ ਦੇ ਕੇ ਉਹਨਾਂ ਨੂੰ ਉੱਥੇ ਬੁਲਾ ਕੇ ਉਹਨਾਂ ਨਾਲ ਪੋਡਕਾਸਟ ਕਰਾਂਗੇ। ਤੇ ਜੇਕਰ ਤੁਹਾਡੇ ਮਨਾਂ ਦੇ ਅੰਦਰ ਕੋਈ ਸਵਾਲ ਨੇ ਤੁਸੀਂ ਉਹ ਵੀ ਸਾਨੂੰ ਕਮੈਂਟ ਕਰ ਸਕਦੇ ਹੋ, ਅਸੀਂ ਆਪਣੇ ਪੋਡਕਾਸਟਾਂ ਦੇ ਵਿੱਚ ਉਹਨਾਂ ਬਾਰੇ ਵੀ ਜ਼ਰੂਰ ਚਰਚਾ ਕਰਾਂਗੇ। ਸੋ ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਹੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।